ਅੱਜ ਕੱਲ੍ਹ ਇੱਕ ਖੁੰਡ ਚਰਚਾ ਦਾ ਵਿਸ਼ਾ ਹੋਰ ਚੀਜ਼ ਵੀ ਬਣੀ ਹੋਈ ਸੀ, ਪੰਚਾਇਤੀ ਚੋਣਾਂ। ਬੜਾ ਇੰਤਜ਼ਾਰ ਸੀਗਾ ਕਿ ਕੋਈ ਤਰੀਕ ਉਹਨਾਂ ਦੀ ਪੱਕੀ ਕਰ ਦੇਣ ਤੇ ਅਸੀਂ ਭਾਈ ਫੇਰ ਖੁੰਡ ਚਰਚਾ ਉਹਨਾਂ ਦੀ ਕਰੀਏ, ਕਿਹੜਾ ਬੰਦਾ ਹੁਣ ਲੈ ਕੇ ਆਈਏ, ਕਿਹੜਾ ਆਉਣਾ ਹੈ, ਕਿਹੜਾ ਜਿੱਤੂਗਾ, ਕਿਹੜਾ ਕੀ ਮਾਹੌਲ ਹੈ। ਤੇ ਹੁਣ ਇੱਧਰੋਂ ਵੀ ਕਹਿੰਦੇ ਪੀਸੀ ਚੱਲ ਰਹੀ ਹੈ, ਕੀ ਮਾਹੌਲ ਹੈ, ਕੋਈ ਤਰੀਕ ਤਰੂਕ ਪੱਕੀ ਦੱਸਣ ਲੱਗੇ ਹੋ ਅੱਜ?
ਨਹੀਂ, ਦੇਖੋ, ਤਰੀਕ ਤੇ ਮਾਨ ਸਾਹਿਬ ਨੇ ਪੱਕੀ ਦੱਸ ਦਿੱਤੀ ਸੀ।
ਹੂੰ
ਆ ਪਰਸੋਂ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਬਈ ਦੁਸਹਿਰੇ ਤੋਂ ਬਾਅਦ ਦੀਆਂ ਤਰੀਕਾਂ ਦੇਣਗੇ ਸ਼ਾਇਦ, ਪਿੱਛੇ ਸ਼ਾਇਦ ਲਾਤਾ ਯਾਨੀ ਸਾਰਾ ਕੁਝ ਜਿਹੜਾ ਹੈ, ਕਿਉਂਕਿ ਦੇਖੋ ਜਿਹੜਾ ਸੂਬੇ ਦਾ ਚੋਣ ਕਮਿਸ਼ਨ ਹੁੰਦਾ ਹੈ, ਉਹਦਾ ਜਿਹੜਾ ਅਮਲਾ ਫੈਲਾ ਹੁੰਦਾ ਉਹ ਸਾਰਾ ਸਟੇਟ ਦਾ ਹੁੰਦਾ ਹੈ, ਸਟੇਟ ਦੀ ਮਸ਼ੀਨਰੀ ਹੁੰਦੀ ਹੈ।
ਹੂੰ ਸ਼ਾਇਦ। ਜੀ। ਜੀ। ਹੂੰ ਹੂੰ
ਤਾਂ ਉਹ ਕੀ ਗੱਲ ਆ ਕਿ ਜਿਹੜਾ ਸਟੇਟ ਦਾ ਹੈੱਡ ਆ, ਕਿ ਉਹਨੂੰ ਪਤਾ ਨਹੀਂ ਹੁੰਦਾ? ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ।
ਬਿਲਕੁਲ।
ਉਹ ਮਗਰ ਸ਼ਾਇਦ ਬਸ ਇੱਕ ਖਾਨਾ ਪੂਰਤੀ ਸੀਗੀ।
ਹੂੰ
ਤਾਂ ਇਹਦਾ ਮਤਲਬ ਇਹ ਆ ਕਿ ਤਰੀਕ ਫਿਕਸ ਕਦੋਂ ਹੁੰਦੀ ਆ, ਸ਼ਡਿਊਲ ਜਿਹੜਾ ਹੈ ਉਹ ਕਦੋਂ ਦਾ ਦਿੰਦੇ ਆ, ਉਹ ਤੇ ਚੱਲ ਹਾਲੇ ਕੁਝ ਮਿੰਟ ਦੀ ਕਹਿ ਲਓ ਕਿ ਦੂਰੀ ਹੈ, ਹੋ ਸਕਦਾ ਕਿ ਆਪਣੀ ਗੱਲਬਾਤ ਦੇ ਦੌਰਾਨ ਹੀ ਉਹ ਤਰੀਕ ਨਿਕਲ ਵੀ ਆਵੇ, ਪਰ ਮਾਨ ਸਾਹਿਬ ਤਾਂ ਦੱਸ ਗਏ ਨੇ ਕਿ ਦੁਸਹਿਰੇ ਤੋਂ ਬਾਅਦ ਬਾਅਦ, ਹਾਂ ਜੀ 15 ਦੇ ਨੇੜੇ ਤੇੜੇ।
ਜੀ। ਹੂੰ ਜੀ ਜੀ ਜੀ।
ਤਾਂ ਫਿਰ ਇਹ ਤੋਂ ਹੀ ਤੁਸੀਂ ਅੰਦਾਜ਼ਾ ਲਾ ਲਓ।
ਬਸ ਮੰਨ ਕੇ ਚਲੋ, ਮੰਨ ਕੇ ਚਲੋ ਹੈ, ਸਪੋਜ਼ that ਵੀ ਇੱਥੇ ਇੱਥੇ।
ਪਰ ਗੱਲ ਇਹ ਆ ਕਿ ਦੇਖੋ 13,142 ਪੰਚਾਇਤਾਂ,
ਜੀ।
23 ਜ਼ਿਲ੍ਹਾ ਪ੍ਰੀਸ਼ਦਾਂ ਤੇ 153 ਬਲਾਕ ਸਮਤੀਆਂ, ਇਹਨਾਂ ਵਾਸਤੇ ਵੋਟ ਪੈਣੀ ਆ।
ਹੂੰ ਜੀ। ਹੂੰ ਹੂੰ
ਇਹ ਕਹਿ ਲਓ ਕਿ ਪਿੰਡਾਂ ਦੀ ਸਭ ਤੋਂ ਰੌਚਕ ਲੜਾਈ ਹੁੰਦੀ ਹੈ ਵੋਟਾਂ ਦੀ, ਜਦੋਂ ਵਿਆਹਾਂ ਵਰਗਾ ਮਾਹੌਲ ਹੁੰਦਾ ਹੈ, ਕਿਤੇ ਕਹਿ ਲਓ ਕਿ ਡਾਂਗ ਸੋਟਾ ਵੀ ਚੱਲਦਾ ਹੈ, ਤੇ ਦੇਸੀ ਅੰਗਰੇਜ਼ੀ ਬਾਰੇ ਤੇ ਖੁਦ ਮਾਨ ਸਾਹਿਬ ਵੀ ਕਹਿ ਗਏ, ਉਹ ਆਪ ਪਿੰਡਾਂ ਦੇ ਜਾਏ ਆ, ਉਹ ਦੱਸ ਹੀ ਗਏ ਆ, ਉਹਨਾਂ ਨੂੰ ਜਾਣਕਾਰੀ ਹੈਗੀ ਆ, ਮਤਲਬ ਦੇਸੀ ਅੰਗਰੇਜ਼ੀ ਦੀ ਨਹੀਂ, ਉਹਨਾਂ ਨੂੰ ਪੰਚਾਇਤੀ ਇਲੈਕਸ਼ਨ ਕਿਵੇਂ ਲੜੇ ਜਾਂਦੇ ਉਹ ਵੀ ਜਾਣਕਾਰੀ ਹੈਗੀ ਆ।
ਬਿਲਕੁਲ। ਹੂੰ ਹੂੰ ਬਿਲਕੁਲ ਜੀ। ਆਹੋ, ਉਹ ਤੇ ਥੋੜ੍ਹਾ ਜਿਹਾ ਦੱਸ ਰਿਹਾ ਭਾਈ ਦੇਸੀ ਵਾਲਾ ਮਾਹੌਲ ਘੱਟ ਗਿਆ ਹੁਣ। ਜੀ। ਹੂੰ ਜਾਣਕਾਰੀ ਹੈ ਬਿਲਕੁਲ।
ਤਾਂ ਬਈ ਉਹ ਸਾਰਾ ਕੁਝ ਜਿਹੜਾ ਹੈ ਉਹ ਤੇ ਉਹਨਾਂ ਨੇ ਦੱਸ ਹੀ ਦਿੱਤਾ ਕਿ ਭਾਈ 40-40 ਲੱਖ ਨਾ ਲਾਇਓ, ਮੈਂ ਐਤਕੀ ਖਾਣ ਖੂਨ ਨਹੀਂ ਜੇ ਦੇਣੇ ਤੁਹਾਨੂੰ।
ਹੂੰ ਹੂੰ
ਹੁਣ ਤੁਸੀਂ 5 ਸਾਲ ਰਹੋਗੇ ਕਿ ਨਹੀਂ ਰਹੋਗੇ ਇਹਦਾ ਵੀ ਹਾਲੇ, ਕਿਉਂਕਿ 3 ਤੇ ਵਿਆਹ ਲਏ ਆ, ਰਹਿ ਗਿਆ ਤੁਹਾਡੇ 2 ਸਾਲਾਂ ਦੇ ਟਾਈਮ ਦੀ ਜੇ ਗੱਲ ਕਰੀਏ ਤਾਂ ਬਈ ਉਹ ਆਪਦੇ ਹਿਸਾਬ ਕਿਤਾਬ ਨਾਲ ਦੇਖਣਗੇ ਕਿ ਤੁਸੀਂ 2 ਸਾਲ ਰਹੋਗੇ ਕਿ ਨਹੀਂ ਰਹੋਗੇ, ਪਹਿਲੀ ਗੱਲ ਤੇ ਆ।
ਜੀ। ਬਿਲਕੁਲ ਜੀ ਬਿਲਕੁਲ।
ਬਾਕੀ ਦੇਖੋ ਜੇ ਇਹ ਇਲੈਕਸ਼ਨ ਹੁਣ ਦੇਖੋ ਕਨਫਰਮ ਨਹੀਂ ਹੈਗਾ ਹਾਲੇ, ਆਪਾਂ ਕਹਿ ਲਓ ਕਿ ਹਾਈਪੋਥੈਟਿਕਲੀ ਆਪਾਂ ਕਹਿੰਦੇ ਆ ਕਿ ਫਰਜ਼ ਕਰੋ ਜੇ 15 ਤਰੀਕ ਤੋਂ ਬਾਅਦ ਬਾਅਦ ਦਾ ਇਲੈਕਸ਼ਨ ਮਿੱਥਿਆ ਜਾਂਦਾ ਹੈ, ਨੋਟੀਫਿਕੇਸ਼ਨ ਜਾਰੀ ਹੋ ਜਾਂਦਾ ਹੈ, ਪਿੰਡਾਂ 'ਚ ਕੋਡ ਆਫ ਕੰਡਕਟ ਲੱਗਦਾ ਹੈ, ਤਾਂ ਮੈਂ ਜਿਹੜੀ ਗੱਲ ਸੋਚਦਾ ਹਾਂ ਉਹ ਇਹ ਆ ਕਿ ਇਸ ਸਮੇਂ ਦੇ ਦੌਰਾਨ ਕੀ ਸਾਡਾ ਮਜ਼ਦੂਰ, ਕੀ ਸਾਡਾ ਆੜ੍ਹਤੀਆ, ਕੀ ਸਾਡਾ ਸ਼ੈਲਰ ਮਾਲਕ ਤੇ ਕੀ ਸਾਡਾ ਕਿਸਾਨ, ਉਹ ਤੇ ਸਾਰੇ ਹੀ ਮੰਡੀਆਂ 'ਚ, ਖੇਤਾਂ 'ਚ ਜਾਂ ਆਪੋ ਆਪਣੇ ਕੰਮਾਂ ਕਾਰਾਂ 'ਚ ਮਸਰੂਫ ਹੋਣਗੇ, ਜਦ ਕਿ ਇਹਨਾਂ ਦਾ ਜ਼ਿਆਦਾ ਕਹਿ ਲਓ ਕਿ ਵਰਤ ਵਰਤਾ ਤੇ ਪਿੰਡਾਂ ਦਾ, ਵੋਟਾਂ ਤੇ ਪਿੰਡਾਂ 'ਚ ਨੇ।
ਹੂੰ ਜੀ। ਬਿਲਕੁਲ। ਇਨਵੋਲਵਮੈਂਟ ਵੀ ਇਹਨਾਂ ਦੀ ਹੈ ਬਿਲਕੁਲ। ਜੀ ਜੀ ਜੀ।
ਬਹੁਤੇ ਆੜ੍ਹਤ ਦੇ ਜਿਹੜੇ ਕਾਰੋਬਾਰੀ ਆ ਹੁਣ, ਜਿਹੜੇ ਖਾਸ ਤੌਰ ਤੇ ਆਪਾਂ ਜੱਟ ਬੈਕਗ੍ਰਾਉਂਡ ਤੋਂ ਕਹਿ ਲਓ ਜਾਂ ਕਿਸਾਨੀ ਬੈਕਗ੍ਰਾਉਂਡ ਤੋਂ ਕਹਿ ਲਓ, ਵੱਡੇ ਘਰ ਹੈ ਜਿਹੜੇ, ਉਹਨਾਂ ਨੇ ਆਪਣੀਆਂ ਆੜ੍ਹਤਾਂ ਬਣਾਈਆਂ।
ਜੀ ਜੀ ਜੀ
ਤਾਂ ਉਹ ਜਿਹੜੇ ਪੇਂਡੂ ਲੋਕ ਨੇ, ਬੇਸ਼ੱਕ ਉਹਨਾਂ ਦਾ ਗੁਜ਼ਰ ਬਸਰ ਸ਼ਹਿਰ 'ਚ ਹੁੰਦਾ ਹੋਵੇ, ਪਰ ਵੋਟਾਂ ਕਈਆਂ ਦੀਆਂ ਪਿੰਡਾਂ 'ਚ ਨੇ।
ਆੜਤਾਂ ਵੀ ਬਣਾਈਆਂ ਨੇ। ਪਿੰਡਾਂ 'ਚ ਨੇ ਜੀ।
ਤਾਂ ਕਹਿਣ ਦਾ ਮਤਲਬ ਕਿ ਇੱਥੇ ਆਪਾਂ ਇਹ ਚੀਜ਼ ਜਿਹੜੀ ਹੈ ਨਾ, ਉਹ ਹੁਣ ਦੇਖਾਂਗੇ ਕਿ ਕੀ ਜਦੋਂ ਇਸ ਤਰ੍ਹਾਂ ਦਾ ਸ਼ਡਿਊਲ ਫਾਈਨਲ ਕੀਤਾ ਜਾਂਦਾ ਹੈ ਤਾਂ ਉਹਦੇ ਨਾਲ ਕੀ ਇਸ ਦੌਰਾਨ ਜਿਹੜਾ ਇਹ ਇਲੈਕਸ਼ਨ ਪ੍ਰੋਸੈਸ ਸਾਰਾ ਨੇਪਰੇ ਚੜ੍ਹਨਾ, ਕਿ ਉਹਦੇ ਤੇ ਅਸਰ ਪਏਗਾ ਕਿ ਨਹੀਂ ਪਏਗਾ, ਕਿਉਂਕਿ ਵਾਢੀ ਬਹੁਤ ਜੋਬਨ ਤੇ ਹੋਏਗੀ ਉਦੋਂ, ਜਦੋਂ ਨੂੰ ਇਹ ਤਰੀਕ, ਸੰਭਾਵੀ ਤਰੀਕ ਆਪਾਂ ਦੇਖ ਰਹੇ ਹਾਂ ਕਿ ਜਦੋਂ ਨੂੰ ਇਹ ਆਏਗੀ ਤਰੀਕ, ਤਾਂ ਕਹਿ ਲਓ ਕਿ ਕੰਮ ਦਾ ਪੂਰਾ, ਜਿਵੇਂ ਇੱਕ ਨਾ ਠੇਠ ਸ਼ਬਦ ਹੈ ਤਾੜ, ਕਿ ਕੰਮ ਦਾ ਪੂਰਾ ਤਾੜ ਹੋਏਗਾ, ਤਾਂ ਵੋਟ ਤੇ ਕੀ ਇਹਦਾ ਅਸਰ ਹੋਏਗਾ ਕਿ ਨਹੀਂ ਹੋਏਗਾ, ਇਹ ਇੱਕ ਮਹੱਤਵਪੂਰਨ ਜਾਂ ਕਹਿ ਲਓ ਕਿ ਜਿਹੜਾ ਹੈ ਉਹ ਇੱਕ ਸਵਾਲ ਹੈਗਾ ਹੀ ਆ, ਮਹੱਤਵਪੂਰਨ ਤੱਥ ਵੀ ਕਹਿ ਲਓ ਜਾਂ ਸਵਾਲ ਵੀ ਕਹਿ ਲਓ।
ਜੀ ਜੀ ਬਿਲਕੁਲ ਬਿਲਕੁਲ ਜੀ। ਹੂੰ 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 ਜੀ, ਤਾੜ ਹੋਏਗਾ ਬਿਲਕੁਲ। ਹੂੰ ਹੂੰ ਜੀ ਬਿਲਕੁਲ। ਜੀ ਜੀ ਬਿਲਕੁਲ। ਬਲਵੀਰ ਜੀ ਕਹਿ ਰਹੇ ਨੇ ਕਿ ਸਰਪੰਚੀ ਦੇ ਚੁਣਾਵ ਨੂੰ ਲੈ ਕੇ ਲੋਕ ਬੜੇ ਜਿਹੜੇ ਆ ਵੀ ਕਾਹਲੇ ਹੋਏ ਨੇ। ਇੱਧਰ ਹਰਪਾਲ ਜੀ ਕਹਿ ਰਹੇ ਨੇ ਕਿ ਪਿੰਡਾਂ ਦਾ ਵਿਕਾਸ ਤਾਂ 0% ਹੀ ਹੋਇਆ ਹੈ। ਬਿਲਕੁਲ, ਵਿਕਾਸ ਤਾਂ ਸਾਰੇ ਪਾਸੇ ਬਸ ਵਿਕਾਸ ਦਾ ਹਾਲ ਤੁਹਾਨੂੰ ਪਤਾ ਹੀ ਹੈ। ਜਸਵਿੰਦਰ ਜੀ ਕਹਿ ਰਹੇ ਨੇ ਕਿ is it true that Bhagwant Mann is moving to BJP? ਭਾਈ ਪਤਾ ਨਹੀਂ ਇਹਦੇ ਬਾਰੇ ਤਾਂ ਅਜੇ ਇੱਦਾਂ ਦੀ ਕੋਈ ਗੱਲ ਅਸੀਂ ਸੁਣੀ ਨਹੀਂ ਹੈ। ਹਰਪ੍ਰੀਤ ਜੀ ਸ਼ੁਕਰੀਆ ਤੁਹਾਡਾ, ਬਾਕੀ ਦੋਸਤਾਂ ਨੂੰ ਵੀ ਸ਼ੇਅਰ ਕਰ ਦਿਓ ਪ੍ਰੋਗਰਾਮ, ਉਹ ਵੀ ਆਪਣੇ ਨਾਲ ਜੁੜ ਜਾਣ ਜੀ। ਅਤੇ ਕੁਛ ਮਿੱਤਰ ਪੁੱਛ ਰਹੇ ਨੇ ਕਿ ਭਾਈ ਹਰਿਆਣਾ ਦੀਆਂ ਪੰਚਾਇਤਾਂ ਦਾ, ਹਰਿਆਣਾ ਦੀਆਂ ਚੋਣਾਂ ਦਾ ਕੀ ਹਾਲ ਹੈ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਜੀ। ਮਿੰਟੂ ਜੀ ਤੋਂ ਲੈਂਦੇ ਹਾਂ ਜਾਣਕਾਰੀ, ਹੋਰ ਕਿਸੇ ਮਿੱਤਰ ਦਾ ਆਪਾਂ ਕਮੈਂਟ ਸਾਂਝਾ ਕਰ ਦਈਏ।